ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਅੱਜ ਲੱਗੇ ਆਂ ਇਹ ਕੜ੍ਹੀ ਦੇ ਨਾ ਪੱਤੇ ਤੋੜਨ, ਤੇ ਇਹਦਾ ਆਪਾਂ ਬਣਾਉਣਾ ਏ ਤੇਲ। ਇਸ ਤਰ੍ਹਾਂ ਕਰਕੇ, ਵੈਸੇ ਤਾਂ ਇਹ ਬੜਾ ਭਾਰਾ ਸੀਗਾ ਬੂਟਾ, ਤੇ ਇਹ ਨਾ ਵੱਢ ਦਿੱਤਾ। ਇੱਧਰ ਆੜੂ ਨੂੰ ਨਾ ਥੋੜ੍ਹਾ ਜਿਹਾ ਨੁਕਸਾਨ ਪਹੁੰਚਦਾ ਪਿਆ ਸੀ, ਆੜੂ ਵਾਰ-ਵਾਰ, ਤੇ ਆਪਾਂ ਨੂੰ ਇੰਨਾ ਹੀ, ਉੱਧਰ ਹੋਰ ਹੈਗੇ ਆ ਛੋਟੇ ਬੂਟੇ, ਤੇ ਹੁਣ ਮੈਨੂੰ ਜਿੰਨਾ ਕੁ ਚਾਹੀਦਾ ਮੈਂ ਓਨਾ ਕੁ ਪੱਤੇ ਤੋੜ ਲੈਂਦੀ ਹਾਂ। ਮੈਂ ਬਣਾਉਣਾ ਇਹਦਾ ਤੇਲ, ਤੇ ਇਹ ਤੇਲ ਵਾਲਾਂ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ। ਤੇ ਆਪਾਂ ਤੁਹਾਡੇ ਨਾਲ ਤੇਲ ਬਣਾ ਕੇ ਤੇ ਵੀਡੀਓ ਸਾਂਝੀ ਕਰਦੇ ਹਾਂ। ਆਹ ਜਿਹੜੀਆਂ ਇਹਦੀਆਂ ਡਕੋਨੀਆਂ ਜਿਹੀਆਂ ਨਾ, ਇਹ ਵੀ ਜਦੋਂ ਪੱਕ ਜਾਂਦੀਆਂ ਤੇ ਬੜੀਆਂ ਮਿੱਠੀਆਂ ਹੁੰਦੀਆਂ ਖਾਣ 'ਚ। ਪੱਤੇ ਆਪਾਂ ਨੂੰ ਜਿੰਨੇ ਕੁ ਚਾਹੀਦੇ ਆ, ਅੱਧਾ ਕੁ ਕਿੱਲੋ ਤੇਲ ਆਪਾਂ ਬਣਾਵਾਂਗੇ। ਤੇ ਅੱਗੇ ਵੀ ਬਣਾਇਆ ਸੀਗਾ, ਤੇ ਮੈਂ ਕਿਹਾ ਚਲ ਹੁਣ ਤੁਹਾਡੇ ਨਾਲ ਦੁਬਾਰਾ। ਉਦੋਂ ਨਾ ਮੇਰੇ ਕੋਲ ਨਾਰੀਅਲ ਦਾ ਤੇਲ ਨਹੀਂ ਸੀ ਹੈਗਾ, ਤੇ ਹੁਣ ਨਾਰੀਅਲ ਦਾ ਪਿਓਰ ਤੇਲ ਹੈਗਾ, ਹਜ਼ੂਰ ਸਾਹਿਬ ਤੋਂ ਲਿਆਂਦਾ ਸੀ। ਤੇ ਥੋੜ੍ਹੇ ਜਿਹੇ ਬਸ ਹੋਰ ਤੋੜ ਲਾਂ ਪੱਤੇ, ਤੇ ਬਹੁਤ ਨੇ, ਅੰਦਰ ਵੜਨਾ ਔਖਾ। ਉਹ ਵੇਖੋ ਟਾਹਣੀਆਂ ਕਿੱਧਰ ਗਈਆਂ ਨੇ। ਤੇ ਮੈਂ ਸਾਰੇ ਪੱਤੇ ਤੋੜ ਲਾਂ ਤੇ ਫੇਰ ਲਓ ਜੀ, ਇਹ ਹੁਣ ਆਪਣੇ ਕਾਫੀ ਹੋ ਗਏ ਆ ਪੱਤੇ। ਤੇ ਹੁਣ ਵੈਸੇ ਤੇ ਸਾਫ਼ ਹੀ ਆ, ਮਾੜਾ ਜਿਹਾ ਮੀਂਹ ਪਿਆ ਸੀ, ਪਰ ਆਪਾਂ ਫਿਰ ਵੀ ਇਹਨਾਂ ਨੂੰ ਨਾ ਮਾੜਾ ਜਿਹਾ ਸੁਕਾ ਲੈਂਦੇ ਹਾਂ, ਧੋ ਕੇ ਧੁੱਪੇ ਰੱਖ ਦਾਂਗੇ। ਇੰਨੇ ਕੁ ਆਪਾਂ ਤੋੜ ਲਏ ਜੀ। ਇਹ ਨਾ ਹੁਣ ਆਪਾਂ ਇਹਦੀਆਂ ਸਾਰੀਆਂ ਡੰਡੀਆਂ ਲਾਹ ਲਈਆਂ ਤੇ ਇਹ ਪੱਤੇ ਆ ਬਣ ਗਏ ਆਪਣੇ, ਮਤਲਬ ਡੰਡੀਆਂ ਨਾਲੋਂ ਅਲੱਗ ਕਰ ਲਏ। ਡੰਡੀਆਂ ਮੈਂ ਇੱਦਾਂ ਸਾਰੇ ਪੱਤੇ ਭੋਰ ਕੇ ਨਾਲੋਂ ਲਾਹ ਲਏ ਆ। ਤੇ ਇਸੇ ਕਰਕੇ ਮੈਂ ਵੱਡੀ ਟਾਹਣੀ ਨਹੀਂ ਤੋੜ ਕੇ ਲਿਆਈ, ਉੱਦਾਂ ਪਿੱਛੇ ਵੱਡੀਆਂ ਟਾਹਣੀਆਂ ਬੜੀਆਂ ਵੱਡੀਆਂ ਸੀਗੀਆਂ, ਭਾਰਾ ਹੋ ਗਿਆ ਸੀ। ਤੇ ਫੇਰ ਨਾ ਉਦੋਂ ਵੀ ਮੈਂ ਤੇਲ ਬਣਾਇਆ ਸੀ, ਤੇ ਹੁਣ ਮੈਂ ਫੇਰ ਦੁਬਾਰਾ ਤੇਲ ਬਣਾਉਣਾ ਸੀ, ਤੇ ਮੈਂ ਕਿਹਾ ਚੱਲ ਤੁਹਾਡੇ ਨਾਲ ਸ਼ੇਅਰ ਕਰਾਂ। ਇਹ ਨਾ ਜਿਵੇਂ ਸਿੰਮੂ ਤੇ ਫਤਿਹ ਦੇ ਵਾਲਾਂ ਨੂੰ ਮਤਲਬ ਲਾਵਾਂਗੇ, ਵਾਲ ਬੜੇ ਸਮੂਥ, ਸਿੰਮੂ ਦੇ ਵਾਲ ਥੋੜ੍ਹੇ ਜਿਹੇ ਨਾ ਕਰੜੇ ਜਿਹੇ ਆ, ਤੇ ਫਤਿਹ ਦੇ ਤੇ ਵੈਸੇ ਵਾਲ ਬੜੇ ਪਤਲੇ ਆ ਤੇ ਲੰਬੇ ਆ, ਤੇ ਸਿੰਮੂ ਦੇ ਵਾਲ ਲੰਬੇ ਆ, ਤੇ ਉੱਦਾਂ ਜੂੜਾ ਜਦੋਂ ਕਰੀਦਾ ਨਾ ਤੇ ਥੋੜ੍ਹੇ ਜਿਹੇ ਖੁਸ਼ਕ ਜਿਹੇ ਹੋ ਜਾਂਦੇ। ਤੇ ਇਹ ਤੇਲ ਮੈਂ ਲਾਵਾਂ, ਫਿਰ ਵਾਲ ਬੜੇ ਵਧੀਆ ਰਹਿੰਦੇ ਆ। ਤੇ ਮੈਂ ਹੁਣ ਲੱਗੀ ਸੀ ਬਣਾਉਣ, ਤੇ ਮੈਂ ਕਿਹਾ ਚੱਲ ਤੁਹਾਡੇ ਨਾਲ ਸ਼ੇਅਰ ਕਰਾਂ। ਤੇ ਇਹ ਹੁਣ ਆਪਾਂ ਪੱਤਿਆਂ ਨੂੰ ਨਾ ਮਾੜਾ ਜਿਹਾ ਧੋ ਕੇ ਤੇ ਥੋੜ੍ਹੀ ਜਿਹੀ ਦੇਰ ਲਈ, ਮਤਲਬ ਪੂਰੇ ਨਹੀਂ ਸੁਕਾਉਣੇ, ਥੋੜ੍ਹੀ ਜਿਹੀ ਦੇਰ ਲਈ ਬਸ ਘੱਟਾ ਹੀ ਲਾਹ ਕੇ ਤੇ ਝੱਟ ਕੇ ਇੱਥੇ ਸੁੱਕਣੇ ਪਾ ਦਿੰਦੇ ਹਾਂ। ਆਹ ਜਿੱਦਾਂ ਆਪਾਂ ਕੜ੍ਹੀ ਦੇ ਪੱਤੇ ਲਏ ਸੀ ਨਾ, ਇਹਨਾਂ ਨੂੰ ਧੋ ਕੇ ਤੇ ਥੋੜ੍ਹਾ ਜਿਹਾ ਸੁਕਾ ਲਿਆ ਵਾ।
ਵੀ ਜਿੱਦਾਂ ਬਾਹਰ 5 ਕੁ ਮਿੰਟ ਨਾ ਧੁੱਪੇ ਰੱਖ ਤੇ ਸੀਗੇ ਆਹ ਕੜ੍ਹੀ ਪੱਤਾ, ਤੇ ਇਹ ਸੁੱਕ ਗਿਆ ਵਾ। ਤੇ ਹੁਣ ਆਹ ਆਪਾਂ ਲਿਆ ਵਾ, ਇਹ ਹੈਗੀ ਆ ਕਲੌਂਜੀ, ਤੇ ਆਹ ਹੈਗੇ ਥੋੜ੍ਹੇ ਜਿਹੇ ਲੌਂਗ, ਤੇ ਆਹ ਹੈਗੇ ਆ ਆਪਣੇ ਮੇਥੇ ਜਿਹੜੇ ਆਪਾਂ ਅਚਾਰ 'ਚ ਪਾਉਂਦੇ ਆ ਨਾ। ਕਲੌਂਜੀ ਵੀ ਉਹੀ ਹੁੰਦੀ ਆ ਜਿਹੜੀ ਆਪਾਂ ਅਚਾਰ 'ਚ ਪਾਉਂਦੇ ਆ, ਤੇ ਮੇਥੇ ਵੀ ਉਹੀ ਹੁੰਦੇ ਆ। ਤੇ ਆਹ ਥੋੜ੍ਹੇ ਜਿਹੇ ਨਾ ਵਿੱਚ ਸਰ੍ਹੋਂ ਦੇ ਦਾਣੇ ਮੈਂ ਲਏ ਸੀ ਥੋੜ੍ਹੇ ਜਿਹੇ, ਤੇ ਉਹ ਰਿੜ੍ਹ ਕੇ ਨਾਲ ਹੀ ਰਲ ਗਏ ਇੱਧਰ ਉੱਧਰ। ਆਹ ਥੋੜ੍ਹੇ ਜਿਹੇ ਵਿੱਚ ਸਰ੍ਹੋਂ ਦੇ ਦਾਣੇ ਲਏ ਸੀ। ਤੇ ਇੱਧਰ ਆਹ ਆਪਾਂ ਲਿਆ ਏ ਪਿਆਜ਼, ਤੇ ਆਹ ਲਿਆ ਏ ਲਸਣ। ਇਹ ਸਾਰੀਆਂ ਚੀਜ਼ਾਂ, ਇੱਧਰ ਕੜ੍ਹੀ ਪੱਤਾ ਹੋ ਗਿਆ, ਇਹ ਪਿਆਜ਼ ਹੋ ਗਿਆ, ਆਹ ਲਸਣ ਹੋ ਗਿਆ, ਆਹ ਕਲੌਂਜੀ ਹੋ ਗਈ, ਲੌਂਗ ਹੋ ਗਏ, ਮੇਥੇ ਹੋ ਗਏ, ਤੇ ਆਹ ਥੋੜ੍ਹੀ ਜਿਹੀ ਐਵੇਂ ਥੋੜ੍ਹੇ ਜਿਹੇ ਦਾਣੇ ਸੀ, ਘਰ ਦੀ ਸਰ੍ਹੋਂ ਸੀ ਉੱਦਾਂ ਆਪਣੀ, ਤੇ ਥੋੜ੍ਹੇ ਜਿਹੇ ਮੈਂ ਪਾਏ। ਤੇ ਕਾਲੀਆਂ ਮਿਰਚਾਂ ਨਾ ਪਹਿਲਾਂ ਮੈਂ ਬਣਾਇਆ ਸੀਗਾ ਤੇ ਕਾਲੀਆਂ ਮਿਰਚਾਂ ਨਹੀਂ ਪਾਈਆਂ, ਕਿਉਂਕਿ ਜਿਹੜੀਆਂ ਕਾਲੀਆਂ ਮਿਰਚਾਂ ਨਾ ਉਹ ਸਿਰ 'ਚ ਨਾ ਸਾੜ ਜਿਹਾ ਪਾਉਂਦੀਆਂ ਮੈਨੂੰ ਲੱਗਦਾ ਵੀ ਮੈਂ ਪਾਈਆਂ ਸੀ, ਤੇ ਮੈਨੂੰ ਲੱਗਦਾ ਸੀਗਾ ਵੀ ਸ਼ਾਇਦ ਉਹਦਾ ਕਰਕੇ ਮੈਂ ਕਾਲੀਆਂ ਮਿਰਚਾਂ ਵਿੱਚੋਂ ਸਕਿੱਪ ਕੀਤੀਆਂ ਨੇ। ਜੇ ਤੁਸੀਂ ਪਾਉਣੀਆਂ ਤਾਂ ਪੰਜ ਸੱਤ ਪਾ ਸਕਦੇ ਆ। ਤੇ ਆਹ ਲਿਆ ਏ ਆਪਾਂ ਨਾਰੀਅਲ ਦਾ ਤੇਲ। ਇਹ ਨਾ ਆਪਣਾ ਤੇਲ ਹੈਗਾ ਵਾ ਜਿੱਦਾਂ ਸ਼ੁੱਧ ਤੇਲ, ਬਿਲਕੁਲ 100% ਪਿਓਰ, ਸਾਹਮਣੇ ਬਹਿ ਕੇ ਕਢਾਇਆ ਹੋਇਆ ਖੋਪੇ ਦਾ ਤੇਲ ਹਜ਼ੂਰ ਸਾਹਿਬ ਦਾ। ਉੱਥੇ ਇੱਕ ਹੀ ਦੁਕਾਨ ਆ। ਤੁਹਾਡੇ ਅੰਕਲ ਜਦੋਂ ਹਜ਼ੂਰ ਸਾਹਿਬ ਗਏ ਸੀਗੇ ਨਾ, ਤੇ ਮੈਂ ਦੋ ਬੋਤਲਾਂ ਮੰਗਵਾਈਆਂ। ਇਹਨਾਂ ਨੇ ਫੋਨ ਕੀਤਾ ਸੀਗਾ ਵੀ ਜੇ ਕੋਈ ਚੀਜ਼, ਤੇ ਮੈਂ ਕਿਹਾ ਗਿਰੀ ਦਾ ਤੇਲ ਜ਼ਰੂਰ ਲੈ ਕੇ ਆਇਓ। ਤੇ ਫਿਰ ਇਹ ਦੋ ਬੋਤਲਾਂ ਲੈ ਕੇ ਆਏ ਸੀਗੇ। ਤੇ ਇਹ ਬਿਲਕੁਲ ਦੇਖੋ ਕਿੱਦਾਂ ਸ਼ੀਸ਼ੇ ਵਾਂਗੂ ਚਮਕਦਾ ਵਾ। ਤੇ ਆਹ ਜਿਹੜਾ ਵਾ ਨਾ, ਇਹਦੇ ਨਾਲ ਆਪਾਂ ਇਹਦਾ ਮਾਪ ਕਰਾਂਗੇ। ਨਾਲ ਆਪਾਂ ਮਾਪ ਕਰਾਂਗੇ ਆਹ ਗਰੀ ਦੇ ਤੇਲ ਦਾ, ਨਾਰੀਅਲ ਤੇਲ ਜਿਹਨੂੰ ਆਪਾਂ ਬੋਲਦੇ ਹਾਂ। ਇਹ ਬਿਲਕੁਲ ਸ਼ੁੱਧ ਪਿਓਰ ਤੇਲ ਵਾ। ਤੇ ਇਹ ਆਪਾਂ ਅੰਦਾਜ਼ੇ ਦੇ ਨਾਲ ਬਣਾਵਾਂਗੇ ਅੱਧਾ ਕੁ ਕਿੱਲੋ ਤੇਲ। ਇਹ ਆ ਜਿਹੜਾ ਇੰਨਾ ਵਾ, ਇਹ ਆਪਾਂ ਪਾਇਆ ਨਾਰੀਅਲ ਦਾ। ਨਾਰੀਅਲ ਦਾ ਵੈਸੇ ਨਾ ਆਪਾਂ ਆਹ ਕੱਪ ਹੀ ਪਾ ਲੈਂਦੇ ਤਾਂ ਬੜਾ ਸੀ। ਆਹ ਕੱਪ ਮੈਂ ਪਹਿਲਾਂ ਲਿਆਂਦਾ ਸੀ, ਇੰਨਾ ਹੀ ਬੜਾ ਵਾ ਨਾਰੀਅਲ ਦਾ ਵੈਸੇ। ਇਹ ਆਪਾਂ ਇੱਧਰ ਪਾ ਲਿਆ ਨਾਰੀਅਲ ਦਾ ਤੇਲ। ਤੇ ਬਾਕੀ ਹੁਣ ਆਪਾਂ ਪਾਵਾਂਗੇ ਸਰ੍ਹੋਂ ਦਾ ਤੇਲ। ਇਹ ਆਪਣਾ ਇੰਨਾ ਵਧੀਆ ਬਣ ਜੂਗਾ ਨਾ ਵੀ ਪਹਿਲਾਂ ਵੀ ਮੈਂ ਕੱਪ ਹੀ ਲਿਆਂਦਾ, ਫਿਰ ਮੈਂ ਕਿਹਾ ਚੱਲ ਥੋੜ੍ਹਾ ਨਾ ਹੋ ਜੇ ਕਿਤੇ। ਇਹ ਆਪਣਾ ਆਈਡੀਆ ਜਿਹੜਾ ਵਾ ਨਾ, ਅੱਧਾ ਕੁ ਕਿੱਲੋ ਤੇਲ ਹੋਣਾ ਚਾਹੀਦਾ ਵਾ, ਆਹ ਜਿੰਨਾ ਆਪਣੇ ਕੋਲ ਸਮਾਨ ਵਾ ਨਾ।
ਤੇ ਲਓ ਜੀ, ਇਹ ਆਪਾਂ ਨਾਰੀਅਲ ਤੇਲ ਤੇ ਆਹ ਜਿਹੜਾ ਦੂਜਾ ਸਰ੍ਹੋਂ ਦਾ ਤੇਲ ਸੀਗਾ, ਇਹ ਆਪਾਂ ਪਾ ਲਿਆ ਇੱਧਰ ਕੜਾਹੀ ਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਇਹਨੂੰ ਗਰਮ ਕਰਕੇ ਤੇ ਫਿਰ ਇਹਦੇ ਵਿੱਚ ਆਪਾਂ ਸਾਰਾ ਸਮਾਨ ਪਾ ਦਾਂਗੇ। ਥੋੜ੍ਹਾ ਜਿਹਾ ਗਰਮ ਹੋ ਜਾਊਗਾ ਨਾ, ਫਿਰ ਪਾਵਾਂਗੇ। ਫਿਰ ਇਹਨੂੰ ਘੱਟੋ ਘੱਟ ਆਪਾਂ ਅੱਧਾ ਘੰਟਾ, ਪੌਣਾ ਘੰਟਾ ਰਿੰਨਾਂਗੇ। ਫਿਰ ਇਹ ਸਾਰਾ ਜਿਹੜਾ ਇਹਦੇ ਵਿੱਚ ਰਚ ਜੂਗਾ ਤੇ ਫਿਰ ਇਹ ਆਪਣਾ ਪਰਫੈਕਟ ਤੇਲ ਤਿਆਰ ਹੋਊਗਾ। ਤੇ ਫਿਰ ਇਹ ਆਪਣਾ ਜਿਹੜਾ ਤੇਲ ਵਾ ਨਾ, ਬਹੁਤ ਹੀ ਸੋਹਣਾ ਤਿਆਰ ਹੋਊਗਾ। ਇਹ ਆਪਾਂ ਸਾਰੀਆਂ ਚੀਜ਼ਾਂ ਹੁਣ ਇਹਨੂੰ ਉੱਤੇ ਆਪਾਂ ਰੱਖਦੇ ਹਾਂ ਗੈਸ ਤੇ। ਤੇ ਗਰਮੀ ਬੜੀ ਆ, ਹੁਣ ਚੁੱਲ੍ਹੇ ਦੇ ਲਾਗੇ ਜਾਣ ਨੂੰ ਤਾਂ ਉੱਪਰ ਜੀਅ ਨਹੀਂ ਕਰਦਾ, ਤੇ ਆਪਾਂ ਬਣਾਉਂਦੇ ਹਾਂ ਗੈਸ ਤੇ। ਹੁਣ ਆਪਾਂ ਨਾ ਇਹਦੇ ਵਿੱਚ ਪਾ ਦਾਂਗੇ ਕੜ੍ਹੀ ਪੱਤਾ। ਜਾਣੀ ਵੈਸੇ ਤੇ ਸਾਰਾ ਹੀ ਸਮਾਨ ਪਾ ਦੇਣਾ ਇਕੱਠਾ ਹੀ। ਤੇ ਆਹ ਵੇਖੋ, ਇਸ ਤਰ੍ਹਾਂ ਇਹ, ਤੇ ਇਹਨੂੰ ਆਪਾਂ ਕਰ ਦੇਣਾ ਸਿਮ। ਇਹ ਆਪਾਂ ਪਾਤਾ ਕੜ੍ਹੀ ਪੱਤਾ, ਇਹ ਆਪਣਾ ਤੇਲ ਬਣੂਗਾ ਬਹੁਤ ਹੀ ਜ਼ਿਆਦਾ ਵਧੀਆ। ਤੇ ਹੁਣ ਆਪਾਂ ਇਹਨੂੰ ਹਿਲਾ ਦਿੰਦੇ ਹਾਂ। ਤੇ ਹੁਣ ਆਪਾਂ ਇਹ ਪਾ ਦਾਂਗੇ ਪਿਆਜ਼ ਤੇ ਲਸਣ। ਤੇ ਹੁਣ ਜਿਹੜਾ ਆਹ ਆਪਣੇ ਕੋਲ ਸਮਾਨ ਸੀਗਾ, ਚਾਰੇ ਪੰਜੇ ਚੀਜ਼ਾਂ, ਹੁਣ ਇਹ ਆਪਾਂ ਵਿੱਚ ਪਾ ਦਿੰਦੇ ਹਾਂ ਇੱਦਾਂ ਹੀ ਆਪਾਂ। ਤੇ ਹੁਣ ਆਪਾਂ ਇਹਨੂੰ ਰਿੱਝਣ ਦੇਣਾ ਵਾ, ਇਹਨੂੰ ਐਂ ਪਿਆਰ ਦੇ ਨਾਲ ਰਿੰਨਣਾ ਵਾ ਵੀ ਹੌਲੀ ਹੌਲੀ ਵੀ ਰਿੱਝ ਰਿੱਝ ਕੇ ਨਾ ਇਹ ਪੱਤੇ ਜਿਹੜੇ ਆ ਐਨ ਕਾਲੇ ਹੋ ਜਾਣਗੇ, ਵੀ ਜਾਣੀ ਅੱਧਾ ਪੌਣਾ ਘੰਟਾ ਲੱਗ ਜੂਗਾ ਰਿੰਨਣ ਨੂੰ। ਤੇ ਫਿਰ ਇਹ ਆਪਣਾ ਤੇਲ ਬੜਾ ਹੀ ਸੋਹਣਾ ਤਿਆਰ ਹੋ ਜੂਗਾ। ਜਿੱਦਾਂ ਇਹ ਪਿਆਜ਼ ਆਪਾਂ ਤਾਂ ਪਾਉਂਦੇ ਹਾਂ ਵੀ ਜਿੱਦਾਂ ਪਿਆਜ਼ ਜਿਹੜੇ ਆ ਨਾ, ਇਕੱਲੇ ਪਿਆਜ਼ਾਂ ਦਾ ਵੀ ਤੇਲ ਆਪਣੇ ਵਾਲਾਂ ਨੂੰ ਵਧੀਆ ਹੁੰਦਾ ਵਾ। ਤੇ ਇਹ ਬਹੁਤ ਸੋਹਣਾ ਤੇਲ ਦਾ ਰੰਗ ਬਣ ਜਾਣਾ ਜਦੋਂ ਇਹ ਸਾਰਾ ਕੁਛ ਵਿੱਚ, ਇਹ ਪੱਤੇ ਜਿਹੜੇ ਨਾ, ਇਹ ਕਾਲੇ ਹੀ ਹੋ ਜਾਣੇ ਆ ਜਦੋਂ ਇਹ ਰਿੱਝ ਰਿੱਝ ਕੇ ਸਾਰਾ ਕੁਛ ਵਧੀਆ ਬਣ ਗਿਆ। ਇਹ ਬਹੁਤ ਸੋਹਣਾ ਤੇਲ ਮੈਂ ਬਹੁਤ ਵਾਰੀ ਤਿਆਰ ਕੀਤਾ ਤੇ ਚਲੋ ਮੈਂ ਕਿਹਾ ਵੀ ਹੁਣ ਅੱਜ ਤੁਹਾਡੇ ਨਾਲ ਵੀ ਮੈਂ ਵੀਡੀਓ ਬਣਾਵਾਂ। ਗਰਮੀ ਬੜੀ, ਸਵੇਰੇ ਸਵੇਰੇ ਹੀ ਮੈਂ ਲੱਗ ਗਈ ਵੀਡੀਓ ਬਣਾਉਣ। ਤੇ ਮੈਂ ਕਿਹਾ ਚੱਲ ਇਹ ਜ਼ਰੂਰ ਸ਼ੇਅਰ ਕਰਨਾ ਚਾਹੀਦਾ, ਕਿਸੇ ਭੈਣ ਭਰਾ ਦੇ ਕੰਮ ਆ ਜੇ। ਤੇ ਜਿਸ ਤਰ੍ਹਾਂ ਮੈਂ ਵਿੱਚ ਪਿਆਜ਼ ਪਾਇਆ ਵਾ ਤੇ ਜਾਂ ਕਿਸੇ ਵੀ ਚੀਜ਼ ਦੀ ਕਿਸੇ ਨੂੰ ਕੋਈ ਮਤਲਬ ਐਲਰਜੀ ਆ, ਜਿਵੇਂ ਹੁੰਦਾ ਨਾ ਵੀ ਸਕਿਨ ਪ੍ਰੋਬਲਮ, ਇਹ ਤਾਂ ਮਜਬੂਰੀ ਬਣ ਜਾਂਦੀ ਆ। ਤੇ ਜੇ ਬਈ ਕਿਸੇ ਨੂੰ ਉਹ ਹੋਵੇ ਤੇ ਉਹ ਜੀ, ਆਹ ਵੇਖੋ ਆਪਣਾ ਤੇਲ ਨਾ ਇਸ ਤਰ੍ਹਾਂ ਦਾ ਹੋ ਗਿਆ। ਹਜੇ ਇਹਨੂੰ 15 ਕੁ ਮਿੰਟ ਹੀ ਹੋਏ ਆ ਤੇ ਇਹ ਬਹੁਤ ਹੀ ਜ਼ਿਆਦਾ ਸੋਹਣਾ ਬਣੂਗਾ। ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜੇ ਕਿਸੇ ਨੂੰ ਮਤਲਬ ਪਿਆਜ਼ ਤੋਂ, ਜਿੱਦਾਂ ਇਕੱਲੇ ਪਿਆਜ਼ ਵਾਲਾ ਤੇਲ, ਅਨੀਅਨ ਤੇਲ ਵੀ ਹੁੰਦਾ ਹੈ, ਤੇ ਇਹ ਵੇਖੋ ਕਿੰਨਾ ਸੋਹਣਾ ਕਲਰ ਬਣਦਾ ਪਿਆ ਵਾ। ਤੇ ਹਜੇ ਤੇ ਇਹਨੂੰ ਬਹੁਤ ਟਾਈਮ ਲੱਗਣਾ ਵਾ, ਹਜੇ ਘੱਟੋ ਘੱਟ ਇਹਨੂੰ ਅੱਧਾ ਘੰਟਾ ਲੱਗਣਾ ਵਾ।
ਤੇ ਅਜੇ ਆਪਣੇ ਥੋੜ੍ਹੇ ਥੋੜ੍ਹੇ ਪੱਤੇ ਜਿਹੜੇ ਆ, ਵੇਖੋ ਇਹ, ਇਹਨਾਂ ਦਾ ਰੰਗ ਹਜੇ ਇਸ ਤਰ੍ਹਾਂ ਦਾ ਹੋਇਆ ਵਾ, ਇਹ ਐਂ ਕਾਲੇ ਹੋ ਜਾਣਗੇ। ਤੇ ਜਿਹੜੀ ਵੀ ਚੀਜ਼ ਤੋਂ ਕਿਸੇ ਨੂੰ ਅਲਰਜੀ ਆ, ਮੈਂ ਪਹਿਲਾਂ ਵੀ ਕਿਹਾ ਸੀਗਾ ਵੀ ਉਹ ਤੁਸੀਂ ਜ਼ਰੂਰ ਮੇਰੀਆਂ ਭੈਣਾਂ ਜਾਂ ਮੇਰੀਆਂ ਧੀਆਂ ਵੀ ਉਹ ਤੁਸੀਂ ਵਿੱਚੋਂ ਸਕਿੱਪ ਕਰ ਲਿਓ। ਤੇ ਜਿਹਨੇ ਵੀ ਇਹ ਤੇਲ ਬਣਾਉਣਾ ਹੋਇਆ ਨਾ, ਇਹ ਤੇਲ ਹੈ ਬਹੁਤ ਜ਼ਿਆਦਾ ਲਾਭਕਾਰੀ ਆ, ਵੀ ਬਹੁਤ ਹੀ ਜ਼ਿਆਦਾ। ਤੇ ਜਿਹੜੀ ਚੀਜ਼ ਤੋਂ ਤੁਹਾਨੂੰ ਜਿਵੇਂ ਕੋਈ ਵੀ ਪ੍ਰੋਬਲਮ ਆ, ਵੀ ਕੋਈ ਐਲਰਜੀ ਆ, ਉਹ ਤੁਸੀਂ ਸਕਿੱਪ ਜ਼ਰੂਰ ਕਰ ਲਿਓ ਵਿੱਚੋਂ। ਜਿਵੇਂ ਹੁਣ ਮੈਂ ਕਾਲੀਆਂ ਮਿਰਚਾਂ ਸਕਿੱਪ ਕਰਤੀਆਂ, ਪਹਿਲੀ ਵਾਰੀ ਮੈਂ ਪਾਈਆਂ ਸੀ, ਹੁਣ ਮੈਂ ਸਕਿੱਪ ਕਰਤੀਆਂ ਆ। ਤੇ ਹੁਣ ਆਪਣੇ ਇਹ ਮਤਲਬ ਅੱਧਾ ਘੰਟਾ ਹਜੇ ਹੋਰ ਲੱਗੂਗਾ। ਮੈਂ ਕਿਹਾ ਦਿਖਾ ਦੇਵਾਂ ਵੀ ਇੱਦਾਂ ਕਾਹਲੇ ਨਹੀਂ ਪੈਣਾ ਤੇ ਇਹ ਹੌਲੀ ਹੌਲੀ, ਜਿਵੇਂ ਪਿਓਰ ਹੀ ਨਾਰੀਅਲ ਤੇਲ ਸੀ, ਪਿਓਰ ਹੀ ਸਰ੍ਹੋਂ ਦਾ ਤੇਲ ਸੀ ਆਪਣਾ, ਤੇ ਸਾਰੀਆਂ ਚੀਜ਼ਾਂ ਜਾਣੀ ਕਿ ਜਿਵੇਂ ਮਤਲਬ ਐਂ ਕਹਿ ਲਓ ਵੀ ਓਰੀਜਨਲ ਚੀਜ਼ਾਂ ਨੇ ਸਾਰੀਆਂ, ਤੇ ਇਸ ਕਰਕੇ ਤੇਲ ਵੀ ਬਹੁਤ ਵਧੀਆ ਹੀ ਬਣੂਗਾ। ਹਾਂਜੀ, ਆਹ ਵੇਖੋ ਤੇਲ ਦਾ ਰੰਗ ਕਿੰਨਾ ਸੋਹਣਾ ਹੁੰਦਾ ਜਾਂਦਾ। ਇਹ ਜਦੋਂ ਸਾਰੇ ਪੱਤੇ ਆਹ ਜਿਹੜੇ ਕਾਲੇ ਹੋ ਗਏ ਨਾ, ਤੇ ਹੋਰ ਵੀ ਬਹੁਤ ਹੀ ਜ਼ਿਆਦਾ ਸੋਹਣਾ ਤੇਲ ਬਣੂਗਾ। ਤੇ ਇਹ ਹੈਗਾ ਸਬਰ ਦਾ ਕੰਮ, ਇਹਨੂੰ ਲੱਗ ਜਾਣੇ ਹਜੇ 15 ਮਿੰਟ ਹੋਰ, ਤੇ 40 ਮਿੰਟ ਹੋ ਗਏ ਆ। ਜਿੱਦਾਂ ਆਪਾਂ ਜੇ ਚੁੱਲ੍ਹੇ ਤੇ ਬਣਾਈਏ ਤੇ ਉੱਥੇ ਆਪਾਂ ਕੋਈ ਪਾਥੀ ਥੱਲੇ ਚ ਵੀ ਸਿੱਟ ਦਈ ਦੀ ਵਿੱਚ, ਮੱਠੀ ਮੱਠੀ ਅੱਗ ਤੇ ਰਿੱਝਦਾ ਰਹਿੰਦਾ। ਤੇ ਆਹ ਦੇਖ ਲਓ ਕਿੱਡਾ ਸੋਹਣਾ ਤੇਲ ਦਾ ਰੰਗ, ਇਹ ਬਹੁਤ ਹੀ ਸੋਹਣਾ ਤੇਲ ਬਣਿਆ। ਲਓ ਜੀ, ਤੇਲ ਆਪਣਾ ਬਣ ਕੇ ਹੋ ਗਿਆ ਤਿਆਰ। ਤੇ ਆਹ ਵੇਖੋ ਤੇਲ ਦਾ ਰੰਗ, ਬਹੁਤ ਹੀ ਸੋਹਣਾ ਤੇਲ ਦਾ ਰੰਗ ਬਣਿਆ ਵਾ। ਤੇ ਇਹ ਸਾਰਾ ਆਪਾਂ ਨਾ ਜਿੰਨਾ ਤੇਲ ਪਾਇਆ, ਮੰਨ ਲਓ ਤੇਲ ਤੇ ਓਨਾ ਹੀ ਰਹਿਣਾ ਵਾ ਥੱਲੇ, ਤੇਲ ਨਹੀਂ ਘਟਣਾ ਹੈਗਾ। ਤੇ ਬਸ ਇਹ ਸਾਰੀਆਂ ਚੀਜ਼ਾਂ ਵਿੱਚ ਰਚ ਗਈਆਂ ਵਾ। ਤੇ ਹੁਣ ਆਪਾਂ ਇਹਨੂੰ ਠੰਡਾ ਕਰਕੇ ਤੇ ਪੁਣ ਲੈਂਦੇ ਹਾਂ। ਤੇ ਕੱਚ ਦੇ ਭਾਂਡੇ 'ਚ ਮੈਂ ਪਾ ਕੇ ਰੱਖ ਲੈਂਦੀ ਹੁੰਦੀ ਹਾਂ। ਤੇ ਫੇਰ ਜਿੱਦਾਂ ਆਪਾਂ ਸਿਰ ਦੇ ਵਿੱਚ ਵਾਲਾਂ ਦੀਆਂ ਵਿਲੀਆਂ ਕੱਢ ਕੇ ਨਾ, ਤੇ ਉਵੇਂ ਸਿਰ ਤੇ ਮਾਲਿਸ਼, ਹਲਕੀ ਹਲਕੇ ਹੱਥਾਂ ਦੀ ਮਾਲਿਸ਼ ਕਰੀਏ ਤੇ ਬਹੁਤ ਸੋਹਣੇ ਆਪਣੇ ਵਾਲ ਕਾਲੇ ਤੇ ਵਾਲਾਂ ਦੀ ਗਰੋਥ ਹੁੰਦੀ ਆ। ਤੇ ਚਲੋ ਜੀ, ਆਪਾਂ ਹੁਣ ਇਹਨੂੰ ਠੰਡਾ ਕਰਕੇ ਤੇ ਪੁਣ ਕੇ ਤੇ ਦੂਜੇ ਭਾਂਡੇ 'ਚ ਪਾਉਂਦੇ ਆ। ਤੇਲ ਆਪਣਾ ਬਣ ਕੇ ਹੋ ਗਿਆ ਤਿਆਰ ਤੇ ਇੱਧਰ ਆਪਾਂ ਸਾਰਾ ਇਹਨੂੰ ਪੁਣ ਲਿਆ। ਤੇ ਆਹ ਵੇਖੋ, ਇਹ ਸੜਨ ਤੋਂ ਬਾਅਦ ਇਸ ਤਰ੍ਹਾਂ ਦਾ ਹੋ ਜਾਏਗਾ। ਇਹਨੂੰ ਪੂਰੇ 55 ਮਿੰਟ ਲੱਗੇ ਬਣਨ ਨੂੰ ਸਿਮ ਅੱਗ ਤੇ। ਤੇ ਆਹ ਵੇਖੋ, ਲਸਣ ਜਿਹੜਾ ਸੀਗਾ ਉਹ ਸੜ ਕੇ ਕਿੱਦਾਂ ਦਾ ਹੋ ਗਿਆ। ਜਿਹੜਾ ਆਪਾਂ ਵਿੱਚ ਲਸਣ ਪਾਇਆ ਸੀ ਤੇ ਉਹ ਸੜ ਕੇ ਕਿੱਦਾਂ ਦਾ ਹੋ ਗਿਆ। ਸਾਰੀ ਚੀਜ਼ ਮਤਲਬ ਅਜੇ ਵੀ ਆ ਥੋੜ੍ਹਾ ਜਿਹਾ ਤੇਲ ਇੱਧਰ ਪਿੱਛੇ ਹੋਰ ਹੈਗਾ ਵਾ, ਤੇ ਇਹਨੂੰ ਆਪਾਂ ਨਪਿੱਤ ਲਵਾਂਗੇ, ਕਿਉਂਕਿ ਇਹ ਬੜਾ ਕੀਮਤੀ ਆ, ਇੱਦਾਂ ਗਵਾਉਣ ਵਾਲਾ ਨਹੀਂ ਗਾ। ਤੇ ਇਹਨੂੰ ਆਪਾਂ ਬਾਅਦ 'ਚ ਨਪਿੱਤ ਲਵਾਂਗੇ। ਤੇ ਆਹ ਆਪਾਂ ਸਾਰਾ ਛਾਣ ਲਿਆ ਵਾ, ਪੁਣ ਲਿਆ ਵਾ। ਤੇ ਹੁਣ ਇਹਨੂੰ ਆਪਾਂ ਕੱਚ ਦੀ ਡੱਬੀ ਦੇ ਵਿੱਚ ਪਾ ਲਾਂਗੇ। ਤੇ ਸੋ ਤੁਸੀਂ ਦੱਸਿਓ ਵੀ ਤੁਹਾਨੂੰ ਇਹ ਤੇਲ ਕਿਸ ਤਰ੍ਹਾਂ ਦਾ ਲੱਗਿਆ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਇਸ ਤਰ੍ਹਾਂ ਤੇਲ ਆਪਾਂ ਬਣਾ ਸਕਦੇ ਹਾਂ ਤੇ ਵਿਲੀਆਂ ਕੱਢ ਕੱਢ ਕੇ ਨਾ, ਜਿੱਦਾਂ ਆਪਣੇ ਚੱਕਰ ਆਉਂਦੇ ਜਾਂ ਕੁਛ ਵੀ, ਸਿਰ ਦੇ ਵਿੱਚ ਵਿਲੀਆਂ ਕੱਢ ਕੱਢ ਕੇ ਆਪਾਂ ਲਾ ਸਕਦੇ ਹਾਂ ਤੇ ਸਿਰ ਨੂੰ ਬੜਾ ਸਕੂਨ ਜਿਹਾ ਮਿਲਦਾ ਵਾ। ਇਹ ਤੇਲ ਬਹੁਤ ਹੀ ਜ਼ਿਆਦਾ ਲਾਭਦਾਇਕ ਆ ਤੇ ਇਹਨੂੰ ਜ਼ਰੂਰ ਆਪਾਂ ਘਰ ਦੇ ਵਿੱਚ, ਸਾਰੀਆਂ ਔਰਗੈਨਿਕ ਚੀਜ਼ਾਂ ਵਾ ਜਿਨ੍ਹਾਂ ਦੇ ਨਾਲ ਬਣਾਇਆ ਵਾ। ਤੇ ਧੰਨਵਾਦ ਜੀ ਸਾਰਿਆਂ ਦਾ। ਤੇ ਪਲੀਜ਼ ਜਿੱਦਾਂ ਪਿਆਰ ਕਰਦੇ ਨਾ, ਉੱਦਾਂ ਹੀ ਕਰਦੇ ਰਹੋ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ।